ਹੈਲੋ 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 ਆ ਕਿਰਨ ਹਾਂਜੀ ਜੀਜਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੋਰ ਕਿਵੇਂ ਹੋ ਬੱਸ ਤੇਰੇ ਬਿਨਾ ਕਿਵੇਂ ਹੋ ਸਕਦੇ ਤੂੰ ਚੰਗੀ ਤਰੀਕਾ ਨਾਲ ਜਾਣਦੀ ਹੈਂ ਅੱਛਾ ਹੂੰ ਫੋਨ ਫੋਨ ਤੁਸੀਂ ਕਰਨਾ ਨਹੀਂ ਗੱਲ ਕਰਨੀ ਨਹੀਂ ਪਤਾ ਕੀ ਨਾ ਬੁਰਾ ਹਾਲ ਹੈਗਾ ਤੇਨੋਂ ਹਰਾ ਅੱਛਾ ਕਿੰਨਾ ਕੁ ਬੁਰਾ ਹਾਲ ਹੈ ਤਾ ਚੰਗੀ ਤਰੀਕਾ ਨਾਲ ਸਮਝ ਸਕਦੀ ਹਾਂ ਤੈਨੂੰ ਉਹਦੋਂ ਜਾਣਤਾ ਐ ਨਹੀਂ ਕੋਈ ਬੱਚੀ ਤਾਂ ਹੈ ਨਹੀਂ ਤੂੰ ਜ ਸੁਣ ਜੇ ਐਨਾਨਸ ਕਰ ਲਉ ਨਾ ਸੱਚ ਲੱਗਦਾ ਬਹੁਤ ਜ਼ਿਆਦਾ ਬੁਰਾ ਹਾਲ ਐ ਨਾ ਬੁਰਾ ਹਾਲ ਤਾਂ ਉਹ ਹਾਲ ਨੂੰ ਤੂੰ ਨੇ ਦੂਰ ਬੈਠੀ ਆ ਮੈਂ ਇੱਥੇ ਬੈਠਾ ਹਾਂ ਕੋਈ ਚਾਰਾ ਕੀ ਦੱਸ ਹਾਂ ਇੱਕ ਵਾਰ ਇੱਕ ਵਾਰ ਉਹ ਇੱਕ ਵਾਰ ਉਹ ਮਿਲ ਗਈ ਤੇ ਉਸ ਤੋਂ ਬਾਅਦ ਦੇ ਫਾਰੇ ਉਹ ਵੀ ਹੋ ਗਿਆ ਨਾ ਸਿਸਟਮ ਫਿਰ ਹੂੰ ਇਹ ਲੱਗਦਾ ਨਹੀਂ ਤੁਸੀਂ ਆਜੋ ਮਿਲ ਗਿਆ ਹੁਣ ਮੈਂ ਪੈਣ ਤੇ ਨਹੀਂ ਇੱਥੇ ਹੁਣ ਮੈਂ ਕੀ ਕਰਕੇ ਆਵਾਂ ਵੀ ਮੈਂ ਆਵਾਂ ਸਾੜੀ ਨੂੰ ਮੈਨੂੰ ਚੱਲੇ ਤੂੰ ਆਪ ਮਾੜੀ ਮੋੜ ਗੱਲ ਹੀ ਨਹੀਂ ਸਮਝਦੇ ਕੋਈ ਸਿਸਟਮ ਹੁੰਦਾ ਹੈ ਅਰਜੀ ਦਾ ਕਿਸੇ 판 ਨੂੰ ਲੈ ਕੇ ਆਜੋ ਮੈਂ 판 ਨੂੰ ਲੈ ਕੇ ਆਜੂਗਾ ਤੇ ਫਿਰ ਦੁਕਾਨ ਤੇ ਤੇਰੀ ਕੋਲ ਕੀ ਚਰ ਲੋ ਕੁ ਦੱਸ ਕੋਈ ਨਹੀਂ ਰੱਖਦੀ ਰਾਤ ਨੂੰ ਨਹੀਂ ਇੱਕ ਮਿਆਂ ਦੇ ਵਿੱਚ ਕਦੇ ਦੋ ਤਲਵਾਰਾਂ ਰਹਿ ਸਕਦੀਆਂ ਕਦੇ ਹਾਂ ਠੀਕ ਤੇ ਚੋਰੀ ਨਹੀਂ ਰਿਹਾ ਸਮਝੀਂਗਾ ਪੱਕੇ ਨਾ ਚੋਰੀ ਤੇ ਰਹਿ ਸਕਦੇ ਆ ਅੱਲਾ ਜੀ ਅਸੀਂ ਕੋ ਦੋ ਦੋ ਇੱਕ ਚ ਦੋ ਦੋ ਤਲਵਾਰਾਂ ਵੜ ਨਹੀਂ ਜਾਂਦੇ ਹਾਂ ਮਰੇ ਹਾਂ ਇਮਿਆਨਾ ਦੋ ਹੋਣ ਫਿਰ ਕੀ ਕਰੇ ਤਲਵਾਰ ਤੇ ਕੀ ਐ ਹਾਂ ਤਾਂ ਕੋਈ ਨਹੀਂ ਨੇ ਕੋ ਤਾਂ ਕੋਈ ਨਹੀਂ ਤਲਵਾਰ ਤੇ ਕੀ ਐ ਇਮਿਆਨਾ ਦੋ ਹੈਗੀਆਂ ਹਾਂ ਹਾਂ ਮਨਾ ਕੋਰਸ ਤਾਂ ਕੀ ਕਰਦੇ ਯਾ ਜੁਦ ਨਹੀਂ ਆਉਂਦੀ ਫਿਰ ਮੇਰੀ ਤੈਨੂੰ ਆਉਂਦੀ ਆ ਬਹੁਤ ਜ਼ਿਆਦਾ ਆਉਂਦੀ ਕਿੰਨੀ ਜ਼ਿਆਦਾ ਆਉਂਦੀ ਆ ਬਹੁਤ ਜ਼ਿਆਦਾ ਉਸ ਦਿਨ ਕਿਵੇਂ ਲੱਗਾ ਸੀ ਫਿਰ ਉਸ ਦਿਨ ਬਹੁਤ ਵਧੀਆ ਲੱਗਿਆ ਸੀ ਕਿੰਨਾ ਵਧੀਆ ਲੱਗਿਆ ਸੀ ਫਿਰ ਬਹੁਤ ਜ਼ਿਆਦਾ ਹਾਂ ਬਹੁਤ ਜ਼ਿਆਦਾ ਕਿਹੜੀ ਪੋਜੀਸ਼ਨ ਚ ਹਾਂ ਤੁਸੀਂ ਦੱਸੋ ਤੁਹਾਨੂੰ ਕਿਹੜੇ ਚੰਗੇ ਲੱਗਦੇ ਆ ਤੁਸੀਂ ਕਿਹੜੇ ਕਿਹੜੇ ਵਧੀਆ ਸੀ ਜੀ ਤੁਹਾਨੂੰ ਪਹਿਲਾਂ ਉਹ ਦੱਸੋ ਮੈਨੂੰ ਪਹਿਲਾਂ ਤੁਸੀਂ ਦੱਸੋ ਤੁਹਾਨੂੰ ਕਿਹੜੀ ਚੰਗੀ ਲੱਗਦੀ ਸੀ ਮੈਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ ਜਦ ਤੂੰ ਮਿਲ ਗਈ ਤਾਂ ਫਿਰ ਪੰਜੀਸਾ ਵਿੱਚ ਹੀ ਆ ਗਈਆਂ ਸਾਰੀਆਂ ਹਾਂ ਉਹ ਤਾਂ ਸਹੀ ਹੈ ਇਹਨੂੰ ਦੱਸ ਵੀ ਕਿਹੜੀ ਵਧੀਆ ਲੱਗਦੀ ਹੈ ਮੈਨੂੰ ਇੱਕ ਤਾਂ ਸੇ ਫੇਵਰਟ ਹੈ ਇੱਕ ਪੋੜੀ ਵਣਕੇ ਚਾਕੇ اچھا ਤੇਰਾ ਵੀ ਪੋੜੀ ਵਣਕੇ ਚਲੋ ਫਿਰ ਗੱਲ ਕਰ ਹਾਂ ਤੇ ਲਾਈਵ ਜੀ ਸੰਚਲੋ ਬਰੇਤ ਕੇ ਤੇ ਅਜਾ ਤਨੋਂ ਤੋਂ ਫੋਨ ਕੀਤਾ ਸੀ ਤੇਰੇ ਭੈਣ ਨੇ ਉੱਥੇ ਮੇਰੇ ਨੰਬਰ ਤੇ ਘੰਟੀ ਮਾਰਦੀ ਮੇਰਾ ਜੀ ਕਰੀ ਅੱਜ ਬਹੁਤ ਲੰਬੀ ਗੱਲ ਕਰਨ ਨੂੰ ਜੀ ਕਰਦਾ ਆ ਰਹੀ ਸੀ ਗੱਲ ਕਰਨ ਨੂੰ ਜੀ ਕਰਦਾ ਸੀ ਕਿ ਕੁਝ ਹੋਰ ਕਰਨ ਨੂੰ ਜੀ ਕਰਦਾ ਸੀ ਕੁਝ ਹੋਰ ਕਰਨ ਨੂੰ ਅੱਛਾ ਹਾਂ ਫਿਰ ਮੈਂ ਤਾਂ ਤੇਰੇ ਕੋਲ ਅਵੇਲੇਬਲ ਹਾਂ ਇਹ ਨਹੀਂ ਜਰੂਰਤ ਹੂਗੀ ਕਿਤਾ ਫਿਰ ਹਾਂ ਮੈਂ ਤੇਨੂੰ ਫੋਨ ਲਾਇਆ ਹੈ ਐ ਮੈਂ ਤੇਨੂੰ ਫੋਨ ਲਾਇਆ ਅੱਛਾ ਫੋਨ ਨਾਲ ਫਿਰ ਮੈਂ ਨਹੀਂ ਦੂਰੋਂ ਬੈਠਾ ਮੈਂ ਕਿਵੇਂ ਕਰ ਸਕਦਾ ਸੀਗਾ ਬਸ ਤੁਹਾਡੀ ਆਵਾਜ਼ ਅੱਛਾ ਆਵਾਜ਼ ਨਾਲ ਹੀ ਹੋ ਜਾਂਦਾ ਹਾਂ ਇਹ ਤਾਂ ਤਕੜਾ ਚੀਜ਼ ਹੈ ਕਰਦਾ ਵੀ ਆਵਾਜ਼ ਨਾਲ ਹੀ ਹੋ ਜਾਂਦਾ ਥੋੜਾ ਜਿਹਾ ਮੈਨੂੰ ਕੀ ਹੈ ਕਿ ਫੋਨ ਕੀਤਾ ਤੂੰ ਤੇ ਬਾਅਦ ਚ ਉਹਨੇ ਫੋਨ ਜਗਾ ਕਿ ਕਰਨ ਦਾ ਫੋਨ ਸਾਡੇ ਨੰਬਰ ਤੇ ਆਉਂ ਆ ਜਾਂਦਾ ਹੈ ਫਿਰ ਮੈਂ ਉਹਨੂੰ ਆਖਿਆ ਮੈਂ ਕਿ ਤੇਰਾ ਨੰਬਰ ਬੰਦ ਬੰਦ ਹੋਊਗਾ ਜਾਂ ਫਿਰ ਤੇਰੇ ਨੰਬਰ ਤੇ ਕੋਈ ਹੋਰ ਸਿਸਟਮ ਹੋਊਗਾ ਮੈਂ ਦਾ ਤਾਂ ਅਗਰ ਕਿ ਮੈਨੂੰ ਫੋਨ ਲੱਜਾਂਦੀ ਕਿਦਰਾ ਦੇ 10 ਵਜੇ ਤੁਹਾਨੂੰ ਫੋਨ ਕਿਉਂ ਲਾਈ ਜਾਂਦੀ ਹੈ ਤੇ ਮੈਂ ਉੱਧਰ ਕਾਰਵਾਈ ਪਾਈ ਜਾਂਦਾ ਇਹਨੂੰ ਪਤਾ ਤਾ ਹੈਗਾ ਫੇਰ ਹਾਂ ਤਾਂ ਮੈਂ ਤਾਂ ਖੋਸ਼ ਕਰਨਾ ਹੁੰਦਾ ਉਹ ਪਾਰਾ ਜਿਹੜੀ ਤੇਰੇ ਦੀ ਗੱਲ ਹੈਗੀ ਆ ਸਾਡੀ ਉੱਧਰ ਹੈ ਅੱਛਾ ਤੇ ਹੋਰ ਮੇਰੇ ਚ ਕੀ ਆ ਤੇਰੀ ਸਾਰਾ ਕੁਝ ਜਿਹੜੀ ਤੇਰੇ ਕੋਲ ਚੀਜ਼ ਹੈਗੀ ਉਸ ਤੇ ਚੀਜ਼ ਦੇ ਦਵਾਨੇ ਆਪਾਂ ਅੱਛਾ ਹੂੰ ਚਲੋ ਨਹੀਂ ਮੰਨਦੇ ਫਲੇਸ਼ ਜੀ ਨੂੰ ਮੰਨ ਜੀ ਹਾਂ ਕਰਦਾ ਗੁੜ ਖਾਂਦੇ ਖਾਂਦੇ ਕਨੇ ਬਾਹਰ ਦੀ ਸ਼ੱਕਰ ਖਾਂਣ ਨੂੰ ਜੀ ਕਰ ਜਾਂਦਾ ਨਾ ਹਾਂ ਹੈ ਨਾ ਉਹਨਾਂ ਘਰੇ ਗੁੜ ਤਾਂ ਰੋਜ਼ ਹੀ ਖਾਈਦਾ ਹੁਣ ਸ਼ੱਕਰ ਖਾਂਣ ਨੂੰ ਜੀ ਕਰਦਾ ਤਾਂ ਫਿਰ ਤੇਰੀ ਕੁੜੀਆਂ ਜੀਦਾ ਸਹੀ ਵਾ ਵੈਸੀ ਵੀ ਸਾੜੀ ਅੱਧੀ ਕਰਵਾਈ ਤਾਂ ਹੁੰਦੀ ਹੈ ਸਾੜੀ ਅੱਧੇ ਕਰਵਾਈ ਨਹੀਂ ਅੱਧੀ ਹੈ ਕਿ ਪੂਰੀ ਹੈ ਬਤਨ ਮੈਨੂੰ ਦੱਸ ਮੈਂ ਪੂਰੀ ਹੈ ਕੋ ਕੰਮ ਤਾਂ ਫਿਰ ਘਰੇ ਵਾਲੀ ਵਾਲਾ ਕਰੀ ਦਿੰਨੀ ਹੈ ਫਿਰ ਪੂਰੀ ਹੈ ਫਿਰ ਪੂਰੀ ਹੈ ਨਾ ਹੂੰ ਹੋਰ ਪੂਰਾ ਕਿਉਂ ਨਾ ਜੇ ਸਾਰਾ ਕੁਝ ਕਰ ਕਰਾ ਲਿਆਕਰ ਪੂਰੇ ਜੋਰ ਕੀ ਦਾ ਗਿਆ ਰੋਜ਼ ਹੀ ਕਰ ਲੈਂਦੀ ਆ ਸਭ ਕੁਝ ਕਰਦੀ ਆ ਮੂੰਹ ਚ ਪਾਉਣਾ ਦਾ ਕੰਮ ਦਾ ਕਰਾਈਏ ਤੇ ਰਵੇ ਹਾਂ ਮਜ਼ਾ ਆਉਂਦਾ ਫਿਰ ਮਜ਼ਾ ਤਾਂ ਆਉਂਦਾ ਹੀ ਹੈ ਫਿਰ ਹੁਣ ਮਜ਼ਾ ਆਉਂਦਾ ਤਾਂ ਹੀ ਤਾਂ ਮੂੰਹ ਚ ਪੈਂਦਾ ਹੋਰ ਮੇਰਾ ਮਜੇ ਤਾਂ ਕੋਣ ਪਾਉਂਦਾ ਮੇਰਾ ਮਜੇ ਦੇ ਕੋ ਗਾਜਰ ਮੂਲੀ ਥੋੜੀ ਹੈ ਇਹ ਮੂੰਹ ਚ ਪਾ ਲੋ ਇਹ ਕਰ ਲੀਕਾ ਦੇ ਦਿੱਤਾ ਜੀ ਹਾਂ ਠੀਕ ਹੈ ਕਿ ਮੈਡ ਲਵ ਲਾਉਣਾ ਨਹੀਂ ਫਿਰ ਆਵਾਂਗੇ ਕਿੱਥੇ ਆਏਗਾ ਦੱਸ ਫਿਰ ਜਗਾ ਦੱਸ ਫਿਰ ਤੇ ਆਪ ਬੰਨਣਾ ਜੀ ਉਸੇ ਜੀ ਹੋਟਲ ਦੇ ਰੂਮ ਚ ਹਾਂ ਉਹ ਹੋਟਲ ਰੂਮ ਚ ਪਤਾ ਕੀ ਚੱਕਰ ਥੱਲੇ ਉਹ ਦੁਕਾਨ ਵਾਲਾ ਸਾਰਾ ਜਾਣਦਾ ਹੈ ਨਾ ਜੋ ਆਪਾਂ ਨੂੰ ਕਿਵੇਂ ਬੜਾ ਮੁੜਾ ਕਿਵੇਂ ਵੜਨਾ ਹੀ ਔਖਾ ਅੰਦਰ ਜਾ ਕੇ ਤਾਂ ਕੋਈ ਚੱਕਰ ਹੀ ਗੱਲ ਨਹੀਂ ਹੈ ਕਿ ਕਰੇ ਆ ਕਿ ਕਰੇ ਯਾਰ ਕਰੇ ਯਾਰ ਮੈਂ ਇੱਥੇ ਨਹੀਂ ਆਉਂਦਾ ਆਉਣਾ ਤੈਨੂੰ ਬੋਊਗਾ ਇਹਨੂੰ ਆਪੇ ਜੂਗਾ ਕਿਸੇ ਦਾ ਨਾ ਪਾਸੇ ਹਾਂ ਮੈਂ ਆਜੂਗੀ ਕਾਕਾ ਹਾਂ ਪੁੱਤ ਤਰ ਮੈਂ ਬਰਾਤੀ ਆ ਰਹਾ ਮੈਂ ਫਿਰ ਹਾਂਜੀ ਤਿਆਰ ਨਾ ਤੇ ਨਾ ਰਹੀ ਬੂਰਾ ਬਟਾਈਟ ਟਾਈਟ ਕਰਕੇ ਰੱਖਾ ਪੂਰਾ ਹਾਂ ਮੇਰਾ ਫਾੜ ਦੂ ਸਭ ਕੁਝ ਨਾ ਟਾਈਟ ਹੋ ਗਿਆ ਕੋਈ ਦਰਦ ਨਹੀਂ ਹੂੰ ਕੋਈ ਦਰਦ ਨਹੀਂ ਦਰਦ ਤਾਂ ਨਹੀਂ ਹੁੰਦਾ ਜਦੋਂ ਹੁੰਦਾ ਛੋਟਾ ਛੋਟਾ ਹਾਂ ਦਰਦ ਹਾਂ ਥੋੜਾ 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 ਹਾਂ ਕੁਝ ਕਿਰਾਂ ਕਰੇ ਹੁੰਦਾ ਫਿਰ ਬਹੁਤ ਰਾਹ ਬਣ ਜਾਂਦਾ ਫੇਰ ਤਾਂ ਕਿਹੜੇ ਦਰਦ ਹੁੰਦੇ ਕੈ ਚੱਲੀ ਜਾਂਦਾ ਇਹਨੇ ਬਸ ਆਜਾ ਹੁਣ ਛੇਤੀ ਸੰਡੇ ਨੂੰ ਮਿਲਗੇ ਫਿਰ ਹਾਂਜੀ ਨਾਲੇ ਕੋਲੇ ਤਾਂ ਛੁੱਟੀ ਹੋਊਗੀ ਨਾ ਤੈਨੂੰ ਕੋਲੇ ਛੁੱਟੀ ਹੋ ਗਈ ਉਹਨੇ ਵੀ ਨਾ ਪਤਾ ਨਹੀਂ ਕਿਥੇ ਜਾਣਾ ਹੈ ਕਿਸੇ ਕੋਈ ਮੱਥਾ ਹੁੰਦਾ ਟੇਕਣਾ ਕਿ ਬਾਬੇ ਦੇ ਅੱਛਾ ਟੰਟਪਾੜਾ ਅਸੀਂ ਸੰਡੇ ਨੂੰ ਮਿਲਦੇ ਹਾਂ ਫਿਰ ਆਉਣੀ ਉਹ ਮੰਤਕ ਪੰਗਾ ਹੋਰ ਹੋ ਗਿਆ ਸੀ ਯਾਰ ਪਿਛਲੀ ਵਾਰੀ ਕੀ ਹੋ ਗਿਆ ਸੀ ਮੁੰਡਾ ਅਦਰ ਵਿੱਚ ਹੀ ਰਹਿ ਰੂਗਾ ਦੀ ਕੁੱਤੀ ਛੱਟ ਗਿਆ ਸੀ ਅੱਛਾ ਫੇਰ ਵਾਹ ਲੋਕੀ ਕਦੋਂ ਕੁੱਤਾ ਨਹੀਂ ਹੋਈਦਾਰੇ ਨਾ ਨਾ ਕੋਈ ਨਹੀਂ ਕਿੱਥੇ ਬੇਡ ਉਡਾ ਗਈ ਸੀ ਬਰੋਪਰੇ ਹਾਂ ਆ ਗਈ ਚਲੋ ਫੇਰ ਤਾਂ ਠੀਕ ਹੈ ਚਲੋ ਉਹ ਮਤਲਬ ਦਨੁੰਟੜੇ ਹੋਣੇ ਉਧਰੋਂ ਤਾਂ ਕਰਕੇ ਆ ਗਈ ਹਾਂ ਹਾਂ ਫੇਰ ਹੋਰ ਸਾਬ ਫੇਰ ਲੰਮੇ ਤਾਂ ਜੀ ਵਈ ਹੋਰ ਠੀਕ ਹੈ ਠੀਕ ਹੈ ਠੱਟ ਕੇ ਰੱਖਿਓ ਜੀ ਬੈਠੀ ਸਾਫ ਸੁਫੀ ਗੱਲ ਕਹਿਂ ਗੁਰੇ ਦਾ ਮਾਹ ਜੀ ਮੇਰੇ ਸਾਫੀ ਸਾਫ ਕਦ ਰੱਖਦੇ ਹਾਂ ਨਾ ਛਾਪ ਹੀ ਲੱਗਦੀ ਉਹ ਕਦ ਰੱਖਦੇ ਸਾਫ ਨਾ ਮੈਨੂੰ ਫਿਰ ਲੱਗਦਾ ਚੰਗਾ ਕਦੇ ਬਸ ਕੀ ਚੰਗਾ ਲੱਗਦਾ ਸਾਫ ਰੱਖਣਾ ਤਾਂ ਕਿ ਸਾਫ ਰੱਖਣਾ ਚੰਗਾ ਲੱਗਦਾ ਕਾਦੇ ਵਾਸਤੇ ਵੈਸੇ ਦੱਸੋ ਲੈਸੇ ਸਾਫ ਨੂੰ ਰੱਖਣਾ ਤੁਹਾਨੂੰ ਪਤਾ ਨਾ ਸਾਫ ਉਹ ਜਿਹੜੀ ਚਾਲੀ ਆਰਚਮ ਵੀ ਰੇਜੀ ਦੀਆਂ ਨਾ ਕੋਈ ਚੀਜ਼ ਦਾ ਹੋਣਾ ਹੈ ਨਾ ਹੋਰ ਬਸ ਖਚੀ ਰੱਖੀ ਮਤ ਪੂਰੀ ਥੇਲੀ ਵਾਲੀ ਗੱਡ ਕੇ ਰੱਖੀ ਠੀਕ ਹੈ ਸਭ ਠੀਕ ਹੈ? ਹਾਂ। ਤੇ ਫੋਕੀ ਉਹ ਇਹ ਰੋਨੇਟ ਕਰਦਾ ਮੈਂ ਤੇ ਮਨੂੰ ਤੁਹਾਨੂੰ ਪਹਿਲਾਂ ਕੈਂਟੀ ਮਾਰਦੇ ਚਾਹ। ਠੀਕ ਹੈ। ਓਕੇ ਵਾਈਫ ਰ ਹੈ। ਓਕੇ।